ਉਹ ਬਾਦਲ ਸਾਹਿਬ ਨੇ ਮੈਨੂੰ ਆਈ ਬੱਕਲ ਪਾ ਲਈ। ਉਹ ਕਹਿੰਦੇ, "ਛੋਟੇ, ਕਿੰਨੇ ਕੁ ਇਨਾਮ ਨੇ?" ਕਹਿੰਦਾ, ਮੈਂ ਕਿਹਾ ਜੀ ਹੈਗੇ 17-18। ਪਹਿਲਾਂ ਉਹ ਕਹਿੰਦੇ ਕੀ ਬੰਨ੍ਹ ਲਿਆ। ਉਹ ਜੇ ਮੈਂ ਉਦੋਂ ਲੈ ਲੈਂਦਾ, ਸ਼ਾਇਦ ਅੱਜ ਮੇਰੇ ਕੋਲੇ ਆਉਣਾ ਸੀਗਾ। ਉਹ 10 ਘੋੜੀਆਂ ਪਾਈਆਂ ਸੀਗੀਆਂ ਤੇ 10 ਦੀਆਂ 10 ਹੀ ਇਨਾਮ, 1 ਤੋਂ ਲੈ ਕੇ 10 ਤੱਕ ਆਪਣੀਆਂ ਹੀ ਸੀਗੀਆਂ। ਤੇ 2018 ਚ ਅਗਸਤ ਮਹੀਨੇ ਆਇਆ ਸੀਗਾ।
ਠੀਕ ਆ ਬਾਈ। ਲਾਲ ਰਤਨ, ਬੜੇ ਭਰਾਵਾਂ ਦੇ ਮੈਨੂੰ ਮੈਸੇਜ ਫੋਨ ਆਈ ਗਏ ਕਿ ਵੀਡੀਓ ਕਦੋਂ ਆਉਣੀ ਆ ਲਾਲ ਰਤਨ ਦੀ। ਲਓ ਵੀ ਆ ਗਈ। ਤੇ ਸ਼ੇਅਰ ਕਮੈਂਟ ਕਰ ਦਿਓ। ਜਿਹੜੇ ਦੋਸਤਾਂ ਨੇ ਫੋਲੋ ਨਹੀਂ ਕੀਤਾ ਚੈਨਲ ਨੂੰ, ਫੋਲੋ ਜ਼ਰੂਰ ਕਰ ਦਿਓ। ਘੋੜਾ ਤੁਹਾਨੂੰ ਸੁੰਬ ਤੋਂ ਲੈ ਕੇ ਕੰਨ ਤੱਕ ਦਿਖਾਉਣਾ। ਘੋੜਾ ਹੈ ਵੀ ਬੜਾ ਬਾਕਮਾਲ ਇਹ। ਬਾਈ ਸਰਬਜੋਤ ਸੀਨੇ ਨਾਲ ਲਾ ਕੇ ਰੱਖਦਾ ਲਾਲ ਰਤਨ ਨੂੰ। ਘੋੜੇ ਨੇ ਬਰੀਡਿੰਗ ਦੇ ਵਿੱਚ, ਸ਼ੋਆਂ ਦੇ ਵਿੱਚ ਆਪਣੇ ਆਪ ਨੂੰ ਪ੍ਰੂਵ ਕੀਤਾ। ਘੋੜਾ ਹੈ ਵੀ ਬਹੁਤ ਸੋਹਣਾ ਤੇ ਸੁਭਾਅ ਵੀ ਬਹੁਤ ਸੋਹਣਾ ਇਸ ਘੋੜੇ ਦਾ। ਘੋੜੇ ਦੀ ਜਦੋਂ ਅਸੀਂ ਵੀਡੀਓਗ੍ਰਾਫੀ ਕੀਤੀ ਆ ਨਾ, ਜਿਵੇਂ ਬਾਈ ਸਰਬਜੋਤ ਇਹਨੂੰ ਖੜ੍ਹਾ ਦਿੰਦਾ ਸੀ, ਉਵੇਂ ਹੀ ਖੜ੍ਹ ਜਾਂਦਾ ਘੋੜਾ ਇਹ। ਘੋੜੇ ਨੇ ਰਿਜ਼ਲਟ ਸਿਰੇ ਹੀ ਲਾਤੇ ਬਾਈ। 67-68 ਇੰਚ ਦੀਆਂ ਵਛੇਰੀਆਂ ਫੀਲਡ ਦੇ ਵਿੱਚ ਮੈਂ ਆਮ ਦੇਖੀਆਂ ਨੇ ਇਹਦੀਆਂ। ਅਸੀਂ ਗੱਲ ਵੀ ਕੀਤੀ ਸੀ, ਜਿਹੜਾ ਇੱਕ ਬਲੌਗ ਪਾਇਆ ਸੀ ਆਪਾਂ ਨੇ, ਟੂਰ ਪਾਇਆ ਸੀ, ਤੇ ਕੁਝ ਸੱਜਣਾਂ ਨੇ ਕਿਹਾ ਵੀ ਵੀਡੀਓ ਨਹੀਂ ਬਣਾਈ ਚੰਗੀ ਤਰ੍ਹਾਂ, ਵੀ ਤੁਸੀਂ ਸਿਰਫ ਗੱਲਾਂ ਹੀ ਕਰੀ ਗਏ। ਵੀਡੀਓ ਆ ਗਈ ਹੁਣ ਆਹ ਲਾਲ ਰਤਨ ਦੀ। ਲਾਲ ਰਤਨ ਨੂੰ ਹਰ ਇੱਕ ਐਂਗਲ ਤੋਂ ਦੇਖ ਲਓ, ਤੁਹਾਨੂੰ ਦਿਖਾਉਣਾ। ਵੀਡੀਓ 'ਚ ਬਾਈ ਨੇ ਦਿਲ ਖੋਲ੍ਹ ਕੇ ਗੱਲਾਂ ਕਰੀਆਂ ਨੇ। ਬਾਈ ਕਹਿੰਦਾ ਲੋਕ ਤਾਂ ਤੁਹਾਡੀਆਂ ਲੱਤਾਂ ਖਿੱਚਣਗੇ, ਪਰ ਤੁਸੀਂ ਆਪਦਾ ਇਰਾਦਾ ਮਜ਼ਬੂਤ ਰੱਖਣਾ ਜੇ ਕਾਮਯਾਬ ਹੋਣਾ। ਕਿਉਂਕਿ ਮੈਨੂੰ ਵੀ ਇਹ ਜਿਹਾ ਬਾਈ ਕੋਲੋਂ ਗਿਆ ਮੈਂ, ਉਦੋਂ ਹੀ ਪਤਾ ਲੱਗਿਆ ਵੀ ਇੱਕ ਸ਼ੋਅ ਦੇ ਵਿੱਚ 1 ਤੋਂ ਲੈ ਕੇ 10 ਤੱਕ ਪ੍ਰਾਈਜ਼ ਜਿੱਤੇ ਹੋਏ ਆ ਮੁੰਡੇ ਨੇ। ਛੋਟੀ ਉਮਰ 'ਚ ਵੱਡੀਆਂ ਮੱਲਾਂ ਮਾਰੀਆਂ ਹੋਈਆਂ ਨੇ। ਉਹ ਗੱਲਾਂ ਬਾਤਾਂ ਵੀ ਸਾਰੀਆਂ ਕਰੀਆਂ ਨੇ। ਤੇ ਹੁਣ ਲਾਲ ਰਤਨ ਦੀ ਫੀਸ ਆ ਜੋ ਬਾਈ ਕਹਿੰਦਾ 1 ਲੱਖ ਰੁਪਇਆ ਹੋ ਗਈ। ਤੇ ਦੋਸਤ ਨੋਟ ਕਰ ਲੈਣ ਜਿਹੜੇ ਬਰੀਡਿੰਗ ਸਰਵਿਸ ਲੈਣਾ ਚਾਹੁੰਦੇ ਆ ਲਾਲ ਰਤਨ ਤੋਂ। ਤੇ ਨਾਲ ਹੀ ਇੱਕ ਹੋਰ ਵਛੇਰਾ ਬਾਈ ਤਿਆਰ ਕਰੀ ਜਾਂਦਾ, ਵਛੇਰੇ ਦਾ ਨਾਂ ਵਾਰਸ ਪੰਜਾਬ। ਇਹ ਵੀ ਬਿਲਕੁਲ ਹੂਬਹੂ ਕਾਪੀ ਆ ਲਾਲ ਰਤਨ ਦੀ। ਪਿਓ ਵਾਲੇ ਪਾਸਿਓਂ ਭਰਾ, ਇਹ ਵੀ ਦਿਲਬਾਗ ਦਾ ਹੀ ਬੱਚਾ। ਇਸ ਵਛੇਰੇ ਨੇ ਵੀ ਦੁੱਧ ਦੰਦ 'ਚ ਸ਼ੋਅ ਜਿੱਤੇ ਆ। ਇਸ ਵਾਰ ਬਾਈ ਕਹਿੰਦਾ ਸ਼ੋਆਂ ਦੇ ਵਿੱਚ ਲਾਇਆ ਆਪਾਂ ਤੇ ਸ਼ੋਅ ਜਿੱਤ ਕੇ ਵਾਪਸ ਮੁੜਿਆ। ਵੈਸੇ ਜਿੰਨੇ ਵੀ ਜਾਨਵਰ ਆ ਬਾਈ ਦੇ ਫਾਰਮ ਤੇ ਸਾਰੇ ਸ਼ੋਅ ਕੁਆਲਿਟੀ ਦੇ ਆ, ਪੂਰੇ ਵਧੀਆ। ਤੇ ਇਹ ਆ ਗਿਆ ਦਿਲਬਾਗ ਦਾ। ਮਦਰ ਸਾਈਡ ਤੋਂ ਰਾਜਹੰਸ ਘੋੜੇ ਦੀ ਧੀ ਹੈ ਜੋ ਇਹਦੀ ਮਦਰ ਆ ਜੀ। ਅਜੇ ਕੁਝ ਮਹੀਨਿਆਂ ਦਾ ਹੋਇਆ। ਇਹਦੀ ਵੀਡੀਓਗ੍ਰਾਫੀ ਆਪਾਂ ਵੈਸੇ ਕੀਤੀ ਆ, ਅਜੇ ਤਾਂ ਨਿਆਣਾ, ਅਜੇ ਇਹਦੀ ਸਟੱਡ ਸਰਵਿਸ ਆ ਜਿਹੜੀ ਉਹ ਓਪਨ ਨਹੀਂ ਹੋਈ ਹੈਗੀ। ਬਾਈ ਸਰਬਜੋਤ ਨੇ ਇਸ ਵੀਡੀਓ 'ਚ ਦਿਲ ਖੋਲ੍ਹ ਕੇ ਗੱਲਾਂ ਕਰੀਆਂ ਨੇ। ਅੱਜ ਹੱਡ ਬੀਤੀ ਸੁਣਾਈ ਆ ਬਾਈ ਨੇ ਵੀ ਕਿਵੇਂ ਭਾਈ ਲੋਕ ਤੁਹਾਡੀਆਂ ਲੱਤਾਂ ਵੀ ਖਿੱਚਦੇ ਆ, ਪਰ ਇਰਾਦਾ ਤੁਸੀਂ ਮਜ਼ਬੂਤ ਰੱਖਣਾ। ਬਾਈ ਕਹਿੰਦਾ ਆਪਣੇ ਕੋਲ 50-50 ਨੁਕਰੀਆਂ ਘੋੜੀਆਂ ਤੇ ਸੱਤ-ਸੱਤ ਨੁਕਰੇ ਘੋੜੇ ਆਪਣੇ ਫਾਰਮ ਦੇ ਉੱਪਰ ਰਹੇ ਆ। ਤੇ ਜਿਵੇਂ ਮੈਂ ਪਹਿਲਾਂ ਵੀ ਦੱਸਿਆ ਵੀ 1 ਤੋਂ ਲੈ ਕੇ 10 ਤੱਕ ਪਹਿਲੀਆਂ 10 ਪੋਜੀਸ਼ਨਾਂ ਜਿੱਤ ਜਿੱਤ ਕੇ ਮੁੜਦੇ ਰਹੇ ਸ਼ੋਅ ਤੋਂ। ਆਜੋ ਹੁਣ ਕਰਾਉਣਾ ਤੁਹਾਡੀ ਮੈਂ ਬਾਈ ਨਾਲ ਗੱਲਬਾਤ। ਸਾਰੇ ਦੋਸਤਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਸੋ ਅੱਜ ਪਹੁੰਚੇ ਹੋਏ ਆ ਆਪਾਂ ਢਿੱਲੋਂ ਵਾਲੀ ਸਟੱਡ ਫਾਰਮ ਤੇ। ਮੇਰੇ ਨਾਲ ਬਾਈ ਸਰਬਜੋਤ ਸਿੰਘ ਢਿੱਲੋਂ।
ਸਾਰੇ ਭਰਾ ਘੋੜਿਆਂ ਵਾਲੇ ਜਾਣਦੇ ਹੀ ਆ, ਤੇ ਸਟਾਰ ਘੋੜਾ ਜਿਹੜਾ ਕਿਸੇ ਜਾਣ ਪਹਿਚਾਣ ਦਾ ਮੁਹਤਾਜ ਨਹੀਂ, ਲਾਲ ਰਤਨ, ਉਹਦੇ ਬਾਰੇ ਵੀ ਗੱਲਬਾਤ ਕਰਾਂਗੇ। ਤੇ ਇੱਕ ਉਹਦਾ ਭਰਾ ਜਿਹੜਾ ਵਾਰਸ ਪੰਜਾਬ, ਉਹ ਵੀ ਵਛੇਰਾ ਬਹੁਤ ਚੰਗਾ ਤਿਆਰ ਹੋ ਗਿਆ, ਉਹਦੇ ਬਾਰੇ ਵੀ, ਤੇ ਦੋ ਵਛੇਰੀਆਂ ਨਾਲ ਹੋਰ ਨੇ ਭਾਰਤ ਰਤਨ ਦੀਆਂ। ਸੋ ਇਸ ਵੀਡੀਓ ਦੇ ਵਿੱਚ ਆਪਾਂ ਇਹ ਚਾਰ ਜਾਨਵਰਾਂ ਬਾਰੇ ਗੱਲਬਾਤ ਕਰਾਂਗੇ। ਇੱਕ ਗੱਲ ਨਾਲ ਕਰਾਂਗੇ ਆਪਾਂ ਬਰੀਡਿੰਗ ਦੀ, ਕਿ ਬਰੀਡਿੰਗ ਕਿਸ ਤਰ੍ਹਾਂ ਦੇ ਆਪਾਂ ਨੂੰ ਘੋੜੇ ਚੂਜ਼ ਕਰਨੇ ਚਾਹੀਦੇ ਆ, ਕਿਸ ਤਰ੍ਹਾਂ ਦੀਆਂ ਘੋੜੀਆਂ ਰੱਖਣੀਆਂ ਚਾਹੀਦੀਆਂ ਨੇ। ਸਭ ਤੋਂ ਪਹਿਲਾਂ ਤਾਂ ਬਾਈ ਸਰਬਜੋਤ, ਬਹੁਤ ਬਹੁਤ ਸਵਾਗਤ ਹੈ ਜੀ ਤੁਹਾਡਾ।
Thank you ਜੀ ਬਾਈ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਸਾਰੇ ਦਰਸ਼ਕਾਂ ਨੂੰ ਸਤਿ ਸ਼੍ਰੀ ਅਕਾਲ ਜੀ।
ਸੋ ਬਾਈ, ਆਪਾਂ ਆਪਣਾ ਜਿਹੜਾ ਮੇਨ ਪ੍ਰਧਾਨ ਕਹਿ ਲਈਏ ਫਾਰਮ ਦਾ, ਲਾਲ ਰਤਨ, ਹਨਾ?
ਹਾਂਜੀ, ਹਾਂਜੀ।
ਮਹਾਰਾਜ ਨੇ ਬਹੁਤ ਸੋਹਣੀ ਚੰਗੀ ਦਾਤ ਬਖਸ਼ੀ ਹੈ ਤੈਨੂੰ ਬਾਈ।
ਬਿਲਕੁਲ ਜੀ।
ਜਿਵੇਂ ਸਿਆਣੇ ਕਹਿੰਦੇ ਵੀ ਨੀਤ ਨੂੰ ਮੁਰਾਦਾਂ ਹੁੰਦੀਆਂ ਨੇ, ਹਨਾ ਬਾਈ?
ਹਾਂਜੀ, ਹਾਂਜੀ,
ਤੇ ਜਿਵੇਂ ਦਾ ਯਾਰ ਬਾਈ ਦਾ ਸੁਭਾਅ ਬਹੁਤ ਘੱਟ ਘੋੜੇ ਵਾਲਿਆਂ ਦਾ ਬਾਈ, ਬਹੁਤ ਠੰਡਾ ਮਤਾ ਤੇਰਾ ਯਾਰ, ਤੇ ਬਹੁਤ ਮਤਲਬ ਨਿੱਘੇ ਸੁਭਾਅ ਦਾ ਬੰਦਾ ਬਾਈ ਤੂੰ।
ਵੇਖੋ ਜੀ, ਇਹ ਸਾਰਾ ਆਪਣੇ ਭਰਾ ਨਾਲ ਹੈ, ਤਾਂ ਹੀ ਆਪਾਂ ਇੱਥੇ ਤੱਕ ਪਹੁੰਚੇ ਹਾਂ ਬਾਈ।
ਬਿਲਕੁਲ ਵੀਰੇ।
ਠੀਕ ਹੈ ਜੀ, ਜੇ ਆਪਾਂ ਦੂਜੇ ਲੋਟ ਆਪਾਂ ਕਰੀਏ ਹੋਰਾਂ ਬੰਦਿਆਂ ਵਾਂਗੂ, ਤੇ ਫਿਰ ਬੰਦਾ ਇੱਥੇ ਤੱਕ ਨਹੀਂ ਪਹੁੰਚਦਾ ਹੈ।
ਕਈ ਵਾਰ ਬਾਈ ਜਿਹਦਾ ਘੋੜਾ ਚੱਲ ਜੇ, ਉਹ ਸਿੱਧੇ ਮੂੰਹ ਗੱਲ ਵੀ ਨਹੀਂ ਕਰਦਾ ਹੁੰਦਾ ਸਰਬਜੋਤ।
ਘੋੜਾ ਬਾਈ ਇਹ ਚਲਾਇਆ, ਆਪਾਂ ਤਾਂ ਚਲਾਇਆ ਨਹੀਂ ਹੈਗਾ। ਜਿੰਨੇ ਆਪਣੇ ਯਾਰ ਦੋਸਤ ਲਾ ਲਓ, ਜਿੰਨੇ ਆਪਣੇ ਭਰਾ ਘੋੜੀਆਂ ਵਾਲੇ ਨੇ, ਘੋੜੀਆਂ ਆ ਕੇ ਮਿਲਾਉਂਦੇ ਨੇ, ਘੋੜਾ ਤਾਂ ਉਹਨਾਂ ਨੇ ਚਲਾਇਆ। ਉਹਨਾਂ ਕੋਲੇ ਘੋੜਾ, ਘੋੜੀਆਂ ਮਿਲਾਈਆਂ, ਕੋਈ ਬੱਚੇ ਆਏ, ਫੇਰ ਘੋੜਾ ਮਾਰਕੀਟ ਦੇ ਵਿੱਚ ਜਦੋਂ ਬੱਚੇ ਆਏ ਫੇਰ ਚੱਲਿਆ। ਸਾਰੇ ਭਰਾਵਾਂ ਦਾ ਯੋਗਦਾਨ ਆ, ਤਾਂ ਹੀ ਘੋੜਾ ਚੱਲਿਆ, ਆਪਾਂ ਇਕੱਲੇ ਨੇ ਤਾਂ ਚਲਾਇਆ ਨਹੀਂ।
ਘੋੜੇ ਨੇ ਆਪਣੇ ਆਪ ਨੂੰ ਪ੍ਰੂਵ ਕੀਤਾ, ਉਹ ਮਾਲਕ ਦੀ ਮਿਹਰ ਹੁੰਦੀ ਆ ਬਾਈ।
ਬਿਲਕੁਲ, ਆਪਾਂ ਤਾਂ ਬਸ ਉਹਨੂੰ ਲਿਆ ਕੇ ਆਪਾਂ ਖੜਾ ਕਰ ਲਿਆ, ਖੜਾ ਕਰਕੇ ਤਾਂ ਆਪਾਂ ਨੂੰ ਪ੍ਰੋਡਿਊਸ ਕੀਤਾ ਤੇ ਲੋਕਾਂ ਨੇ ਜਦੋਂ ਬੱਚੇ ਆਏ ਤਾਂ ਲੋਕ ਬਹੁਤ ਖੁਸ਼ ਹੋਏ ਕਿ ਬੱਚੇ ਬਹੁਤ ਵਧੀਆ, ਚੰਗੇ ਬੱਚੇ ਆਏ ਘੋੜੇ, ਚੰਗਾ ਰਿਜ਼ਲਟ ਆਇਆ। ਤੇ ਹੁਣ ਤਾਂ ਸ਼ੋਆਂ ਦੇ ਵਿੱਚ ਵੀ ਖੜਨ ਲੱਗ ਗਏ ਘੋੜੇ, ਘੋੜੇ ਦੇ ਬੱਚੇ।
ਹਾਂਜੀ,
ਹਾਂਜੀ, ਹਾਂਜੀ, ਕਾਫੀ ਮਤਲਬ ਚੰਗੇ ਬਣ ਗਏ ਬੱਚੇ।
ਬਿਲਕੁਲ, ਆਪ ਬਾਈ ਸ਼ੋਅ ਵੀ ਜਿੱਤਿਆ ਤੇ ਬਰੀਡਿੰਗ ਦੇ ਵਿੱਚ ਵੀ ਘੋੜੇ ਨੇ
ਹਾਂਜੀ, ਆਪ ਵੀ ਕਾਫੀ ਸ਼ੋਅ ਜਿੱਤਿਆ ਘੋੜਾ, 13-14 ਸ਼ੋਅ ਜਿੱਤ ਗਿਆ। ਆਪਾਂ ਹੀ ਮਤਲਬ ਰਿੰਗ 'ਚ ਇਹਨੂੰ ਸਟਾਰਟ ਕੀਤਾ ਸੀ ਲਾਉਣਾ।
ਠੀਕ ਆ ਬਾਈ।
ਹਾਂਜੀ।
ਆਪਣੇ ਕੋਲ ਬਾਈ ਇਹ ਕਿਹੜੇ 2018 ਚ ਆਇਆ ਸੀ?
ਇਹ 2018 ਚ ਅਗਸਤ ਮਹੀਨੇ ਆਇਆ ਸੀਗਾ।
ਠੀਕ ਆ ਬਾਈ। ਉਦੋਂ ਮਤਲਬ ਵੀ ਕਿੰਨੀ ਕੁ ਉਮਰ ਸੀ ਇਹਦੀ?
ਉਦੋਂ ਬਸ ਦੋ ਦੰਦ ਤੋਂ ਚਾਰ ਦੰਦ ਹੋਣ ਲੱਗਿਆ ਸੀ।
ਹੋਣ ਲੱਗਿਆ ਸੀ।
ਯਾਨੀ ਕਿ ਲਾ ਲਓ 32-33 ਮਹੀਨੇ ਉਮਰ ਸੀਗੀ ਉਦੋਂ।
ਅੱਛਾ, ਅੱਛਾ।
ਹਾਂਜੀ, ਹਾਂਜੀ।
ਠੀਕ ਆ, ਠੀਕ ਆ ਬਾਈ। ਇਹ ਲਾਲ ਰਤਨ ਉਹ ਘੋੜਾ ਵੀ ਇਹਦੇ ਬਾਰੇ ਕੁਝ ਦੱਸਣ ਦੀ ਲੋੜ ਨਹੀਂ, ਨਾ ਹਾਈਟ ਦੱਸਣ ਦੀ ਲੋੜ ਆ, ਨਾ ਕੁਝ ਹੋਰ। ਕਿਉਂ ਨਹੀਂ? ਕਿਉਂਕਿ ਵੀ ਆਪਦੇ ਆਪ ਨੂੰ ਘੋੜੇ ਨੇ ਪ੍ਰੂਵ ਕੀਤਾ, ਹਨਾ?
ਬਿਲਕੁਲ, ਬਿਲਕੁਲ, ਹਾਂਜੀ, ਹਾਂਜੀ, ਬਿਲਕੁਲ।
ਬਿਲਕੁਲ। ਤੇ ਆਪਾਂ ਦੋਸਤ ਕਈ ਕਹਿੰਦੇ, ਆਪਾਂ ਸਟਾਰਟਿੰਗ ਚਲੋ ਫੀਸ ਦੀ ਜ਼ਰੂਰ ਗੱਲ ਕਰਾਂਗੇ, ਹਨਾ, ਵੀ ਹੁਣ ਨਵੇਂ ਐਲਾਨ ਕੀ ਨੇ ਬਾਈ ਫੀਸ ਦੇ ਤੁਹਾਡੇ?
ਬਾਈ ਜੀ, ਹੁਣ 1 ਲੱਖ ਰੁਪਈਆ ਫੀਸ ਕੀਤੀ ਆ ਆਪਾਂ ਨੇ।
ਠੀਕ ਆ ਬਾਈ।
ਮਹੀਨਾ ਕੁ ਹੋ ਗਿਆ, 2 ਮਹੀਨੇ ਤੋਂ, ਯਾਨੀ ਕਿ ਹੁਣ ਇਹ ਲੱਖ ਰੁਪਈਆ, ਪਹਿਲਾਂ 75,000 ਸੀਗੀ।
ਠੀਕ ਆ।
ਤੇ ਹੁਣ ਆਪਾਂ ਲੱਖ ਕਰਤੀ ਜੀ।
ਠੀਕ ਆ ਬਾਈ।
ਹਾਂਜੀ, ਹਾਂਜੀ।
ਨਹੀਂ, ਬਾਕੀ ਬਾਈ ਘੋੜਾ ਵੀ ਸਾਂਭਣਾ, ਮੈਂ ਅੱਜ ਵੀ ਦੇਖਿਆ ਤੇਰੇ ਸਟੇਬਲ ਤੇ ਛੇ ਤੋਂ ਸੱਤ ਘੋੜੀਆਂ ਆਈਆਂ ਖੜੀਆਂ ਨੇ, ਹਨਾ?
ਹਾਂਜੀ, ਹਾਂਜੀ।
ਤੇ ਬਹੁਤ ਚੰਗੀਆਂ ਘੋੜੀਆਂ ਨੇ, ਹਨਾ?
ਬਿਲਕੁਲ, ਬਿਲਕੁਲ। ਆਹ ਇੱਕ ਤਾਂ ਮੈਂ ਖਾਲੀ ਦਾਰਾਪੁਰ ਵਾਲੇ ਦੀ ਖੜੀ ਆ।
ਹਾਂ, ਬਹੁਤ ਵੱਡੀ ਘੋੜੀ ਆਈ ਹੋਈ।
ਤੇ ਇੱਕ ਘੋੜੀ ਗੁਜਰਾਤ ਤੋਂ ਆਈ ਖੜੀ ਆ ਤੇ ਇੱਕ ਕਰਨਾਲ ਤੋਂ ਆਈ ਖੜੀ ਆ।
ਠੀਕ ਹੈ ਵੀਰੇ।
ਕਾਫੀ ਦੂਰੋਂ ਦੂਰੋਂ ਮਤਲਬ ਘੋੜੀਆਂ ਆਉਂਦੀਆਂ ਰਹਿੰਦੀਆਂ ਨੇ।
ਬਿਲਕੁਲ ਵੀਰੇ।
ਹਾਂਜੀ, ਹਾਂਜੀ।
ਠੀਕ ਹੈ ਬਾਈ, ਲਾਲ ਰਤਨ ਦੀ ਫੀਸ ਹੋਊਗੀ ਲੱਖ ਰੁਪਈਆ। ਇੱਕ ਮੈਂ ਤੈਨੂੰ ਹੋਰ ਦੱਸਦਾ ਬਾਈ, ਜਿਹੜਾ ਘੋੜੇ ਨੇ ਖੱਟਿਆ ਹਨਾ, ਮਾਣ ਸਤਿਕਾਰ ਖੱਟਿਆ। ਮੈਂ ਘੋੜੇ ਬਾਰੇ ਆਪਣੇ ਬਾਰੇ ਕਿਸੇ ਜਗ੍ਹਾ ਤੇ ਬੋਲ ਰਿਹਾ ਸੀ ਵੀ ਜੇ ਆਪਾਂ ਗੱਲ ਕਰੀਏ ਵੀ ਪਹਿਲੇ ਪੰਜ ਸਟੈਲੀਅਨ ਦੇ ਵਿੱਚ ਆਉਂਦਾ ਜਿਹੜਾ ਸਭ ਤੋਂ ਵੱਧ ਬਰੀਡ ਕਰ ਰਿਹਾ ਪੰਜਾਬ ਦੇ ਵਿੱਚ ਕੀ ਇੰਡੀਆ ਦੇ ਵਿੱਚ।
ਹਾਂਜੀ ਹਾਂਜੀ।
ਤੇ ਮੈਨੂੰ ਬੰਦਾ ਕਹਿੰਦਾ, ਮੇਰੇ ਘੋੜੇ ਬਾਰੇ ਐਂ ਕਿਉਂ ਨਹੀਂ ਬੋਲਿਆ? ਮੈਂ ਕਿਹਾ ਬਾਈ ਉਹਨੇ ਪ੍ਰੂਵ ਕੀਤਾ ਤਾਂ ਬੋਲਿਆ, ਸੱਚਾਈ ਆ ਬਾਈ।
ਜੋ ਪ੍ਰੂਵ ਕੀਤਾ ਉਹ ਸਾਹਮਣੇ ਆ, ਸਾਰੀ ਦੁਨੀਆ ਦੇ ਸਾਹਮਣੇ ਆ।
ਬਿਲਕੁਲ ਬਿਲਕੁਲ। ਜੇ ਮੈਂ ਅੱਜ ਕੋਈ ਵਧਾ ਚੜ੍ਹਾ ਕੇ ਗੱਲ ਕਹਿ ਦੂੰ, ਅਗਲਾ ਟੋਕ ਲੂਗਾ ਹਨਾ, ਪਰ ਜੋ ਸੱਚ ਆ ਉਹ ਸੱਚ ਸੱਚ ਹੀ।
ਦੁਨੀਆ ਨੂੰ ਸਾਰਿਆਂ ਨੂੰ ਪਤਾ ਹੀ ਹੈ ਕਿਹੜੇ ਪੰਜ ਸਟਾਲੀਅਨ ਨੇ ਜਿਹੜੇ ਚੱਲ ਰਹੇ ਨੇ, ਕਿੰਨਾਂ ਦੇ ਬੱਚੇ ਆ ਰਹੇ ਨੇ, ਠੀਕ ਹੈ ਨਾ, ਉਹ ਤਾਂ ਸਾਰਿਆਂ ਨੂੰ ਪਤਾ ਹੀ ਹੈ, ਦੱਸਣ ਦੀ ਤਾਂ ਲੋੜ ਹੀ ਨਹੀਂ ਹੁੰਦੀ ਹੈਗੀ। ਕਹਿ ਕੇ ਕਹਾਇਆ ਤਾਂ ਕੀ ਕਹਾਇਆ, ਕਹਿ ਕੇ ਸਾਡੇ ਘੋੜੇ ਦਾ ਨਾਂ ਲਿਆ, ਉਹਦਾ ਕੀ ਫਾਇਦਾ ਹੋਇਆ?
ਕੀ ਕਹਾਇਆ,
ਬੰਦਾ ਦਾ ਨਾਂ ਤਾਂ ਉਹਦਾ ਲੱਗੇ, ਆਪਣੇ ਆਪ ਬੰਦਾ ਨਾਂ ਲਵੇ ਕਿ ਹਾਂ, ਫੇਰ ਪਤਾ ਲੱਗਦਾ ਕਿ ਹਾਂ ਠੀਕ ਹੈ ਜੀ।
ਬਿਲਕੁਲ ਵੀਰੇ।
ਹੁਣ ਕਹਿ ਕੇ ਤਾਂ ਆਪਾਂ ਜਦੋਂ ਮਰਜ਼ੀ ਕਹਾ ਲਈਏ ਕਿ ਸਾਡੇ ਘੋੜੇ ਦਾ ਕਹਿ ਦੇ, ਨਾਂ ਲਾ ਦੇ।
ਨਾ ਸਹੀ ਗੱਲ ਆ ਬਈ, ਲੋਕ ਬਹੁਤ ਸਿਆਣੇ ਆ ਹਨਾ।
ਹਾਂਜੀ ਹਾਂਜੀ। ਨਹੀਂ ਸਾਰੇ ਦੇਖੋ ਹੁਣ ਜਿਹਨੇ ਪੈਸੇ ਖਰਚੇ ਨੇ ਹਨਾ, ਕੋਈ 10 ਲੱਖ ਦਾ, ਕੋਈ 20 ਲੱਖ ਦਾ ਜਿਹਨੇ ਘੋੜਾ ਜਾਂ ਘੋੜੀ ਲਈ ਆ, ਉਹਨੇ ਕੁਛ ਸੋਚ ਸਮਝ ਕੇ ਹੀ ਲਈ ਆ ਨਾ।
ਹਾਂ।
ਹਰੇਕ ਆਪਦੇ, ਇੱਕ ਤਾਂ ਆਪਾਂ ਜਿਹਨੇ ਕਿਸੇ ਨੇ ਘੋੜਾ ਨਾ ਖਰੀਦਿਆ ਹੁੰਦਾ, ਨਾ ਉਹਨਾਂ ਨੂੰ ਘੋੜੇ ਦੀ ਪੂੰਛ ਦਾ ਪਤਾ ਹੁੰਦਾ, ਉਹ ਉੱਠ ਕੇ ਆ ਕੇ ਸਲਾਹਾਂ ਦੇਣ ਲੱਗ ਜਾਂਦਾ, ਘੋੜੀ ਲੈ ਲਈ, ਘੋੜਾ ਲੈ ਲਿਆ ਤੁਸੀਂ, ਹੈਂ, ਇਹ ਕੰਮ ਨਹੀਂ ਵਧੀਆ ਹੈਗਾ, ਐਂ ਨਹੀਂ ਹੈਗਾ।
ਇਹ ਤੇਰੇ ਨਾਲ ਪਹਿਲਾਂ ਬਣੀਆਂ ਹੋਣੀਆਂ
ਮੇਰੇ ਨਾਲ ਤਾਂ ਬਹੁਤ ਬਣੀਆਂ ਨੇ।
ਠੀਕ ਹੈ ਬਾਈ।
ਕਾਫੀ ਬਣੀਆਂ ਨੇ, ਆਪਾਂ ਤਾਂ ਗੌਲਦੇ ਨਹੀਂ ਸੀ ਇਹਨਾਂ ਆਪਾਂ ਤਾਂ ਉਹ ਕਹਿੰਦੇ ਆ ਕਿ ਜਿਹੜੇ ਆਪਾਂ ਕੰਮ ਨੂੰ ਨਿੰਦਦਾ, ਉਹ ਕੰਮ ਆਪਾਂ ਨੂੰ ਕਾਮਯਾਬੀ ਕਿੱਥੇ ਹੁਣ ਦੇ ਦੂਗਾ?
ਤੇ ਹੁਣ ਬਾਈ ਮੈਨੂੰ ਦੱਸ ਤੇ ਹੁਣ ਤਾਂ ਅਸੀਂ
ਘੋੜੀਆਂ ਰੱਖ ਲਈਆਂ ਆਪਾਂ ਨੇ, ਮੁੜ ਆਪਾਂ ਇਹਨਾਂ ਨੂੰ ਕਹੀ ਜਾਈਏ ਯਾਰ ਇਹਨਾਂ ਤੋਂ ਬਚਣਾ ਨਹੀਂ ਕੋਈ, ਇਹਨਾਂ ਤੋਂ ਆਏ ਨਹੀਂ, ਹੁਣ ਆਪਾਂ ਹੀ ਕਹੀ ਜਾਂਦੇ ਆ, ਫਿਰ ਆਪਾਂ ਨੇ ਕਾਮਯਾਬ ਕੀ ਹੋਣਾ? ਹੋਣਾ ਹੀ ਨਹੀਂ ਹੈਗਾ। ਆਪਾਂ ਕੰਮ ਨੂੰ ਦੇਖੀਏ, ਆਪਦੇ ਸ਼ੌਂਕ ਨੂੰ, ਸ਼ੌਂਕ ਨੂੰ ਸ਼ੌਂਕ ਤਰ੍ਹਾਂ ਕਰੀਏ, ਕੰਮ ਨੂੰ ਕੰਮ ਤਰ੍ਹਾਂ ਕਰੀਏ, ਠੀਕ ਹੈ ਨਾ? ਫਿਰ ਅੱਧੀ ਹੌਲੀ ਹੌਲੀ ਰੇਸ ਫੜੀ ਚੱਲੋ ਤੇ ਬੰਦਾ ਹੌਲੀ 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 ਚੜ੍ਹਦਾ ਜਾਂਦਾ।
ਉਹ ਗੱਲ ਦੱਸੀ ਸੀ ਮੈਨੂੰ ਵੀ ਪਹਿਲਾਂ ਕਹਿੰਦੇ ਵੀ ਘਰ ਖਵਾਉਣ ਵਾਸਤੇ ਰੱਖ ਲਈਆਂ, ਬਾਅਦ ਚੋਂ ਤੇਰੇ ਘਰੋਂ ਟਰੋਫੀਆਂ ਵੀ ਚੱਕ ਚੱਕ ਕੇ ਲੈ ਗਏ।
ਹਾਂ, ਉਹ ਪਹਿਲਾਂ ਉਹ ਕਹਿੰਦੇ ਕੀ ਬੰਨ੍ਹ ਲਿਆ, ਉਹ ਜਿਵੇਂ ਉਹ ਨਹੀਂ ਹੈਗੀ ਕਹਾਵਤ ਜੀ, ਮੱਝ ਵੇਚੀ ਦੁੱਧ ਪੀਣੋਂ ਗਏ ਲਿੱਦ ਚੱਕਣੀ ਪਈ।
ਹਾਂ, ਮੱਝ ਵੇਚ ਕੇ ਘੋੜੀ ਲਈ।
ਮੱਝ ਵੇਚ ਕੇ ਘੋੜੀ ਲਈ।
ਹਾਂ, ਦੁੱਧ ਪੀਣੋਂ ਗਏ ਉਹ ਕੱਲੇ ਨੂੰ, ਸਾਰਿਆਂ ਨੂੰ ਕਹਿੰਦੇ ਨੇ ਲੋਕ ਬਈ।
ਲਿੱਦ ਚੱਕਣੀ ਪਈ, ਠੀਕ ਹੈ ਨਾ? ਉਹ ਗੱਲਾਂ ਕਹੀਆਂ, ਠੀਕ ਆ, ਇਹਨੇ ਘੋੜੀਆਂ ਲੈ ਲਈਆਂ, ਠੀਕ ਆ, ਪੈਸੇ ਖਰਾਬ ਹੁੰਦੇ ਨੇ, ਘੋੜੀਆਂ 'ਚ ਕੀ ਰੱਖਿਆ ਹਨਾ, ਐਵੇਂ ਖਰੀਦੀਆਂ। ਕੁਛ ਇਹੋ ਜਿਹੇ ਬੰਦੇ ਵੀ ਸੀਗੇ, ਜਾ ਕੇ ਸਾਡੇ ਰਿਸ਼ਤੇਦਾਰਾਂ ਕੋਲੇ ਜਾ ਕੇ ਕਹਿ ਕੇ ਆਏ ਕਿ ਉਹਨੂੰ ਹਟਾਓ, ਕਿ ਘੋੜੀਆਂ ਲਈ ਜਾਂਦਾ ਉਹ, ਕਿ ਹਟਾਓ। ਮੈਂ ਇਹ ਹੈਰਾਨ ਆ, ਉਹਦਾ ਕੀ ਢਿੱਡ ਦੁਖਦਾ ਸੀਗਾ, ਆਉਂਦਾ ਤਾਂ ਮੇਰੇ ਕੋਲੇ ਆਉਂਦਾ ਹਨਾ, ਗਾਹਾਂ ਸਾਡੀ ਰਿਸ਼ਤੇਦਾਰੀ 'ਚ ਜਾ ਕੇ ਕਹਿ ਕੇ ਆਇਆ। ਫਿਰ ਉਹਨਾਂ ਨੇ ਤਾਂ ਮੈਨੂੰ ਕੁਛ ਕਿਹਾ ਵੀ ਨਹੀਂ ਹੈਗਾ। ਉਹ ਤਾਂ ਕਹਿੰਦੇ ਵੀ ਕੋਈ ਗੱਲ ਹੀ ਨਹੀਂ ਹੈਗੀ, ਜੋ ਤੇਰਾ ਕਰ ਆ ਉਵੇਂ ਕਰ, ਕਿ ਗੱਲ ਹੀ ਕੋਈ ਨਹੀਂ ਹੈਗੀ। ਉਹਨਾਂ ਨੇ ਤਾਂ ਆਪਣਾ ਸਾਥ ਦਿੱਤਾ ਸੀਗਾ।
ਜੇ ਸਰਬਜੋਤ ਘੋੜੇ ਨਾ ਰੱਖਦਾ, ਨਾ ਤਾਂ ਮੈਂ ਬੈਠਾ ਹੋਣਾ ਸੀ ਤੇਰੇ ਕੋਲ।
ਬਿਲਕੁਲ, ਬਿਲਕੁਲ।
ਨਾ ਤੈਨੂੰ ਬਾਈ ਕਿਸੇ ਨੇ ਜਾਣਨਾ ਸੀ ਉਸ
ਨਾ ਜਾਣਾ, ਖਬਰਾਂ ਹੁਣ ਨੂੰ ਕਿੱਥੇ ਹੁੰਦੇ, ਕਿੱਥੇ ਨਾ ਹੁੰਦੇ।
ਕਿਸੇ ਵੀ ਸ਼ੋਅ ਤੇ ਦੇਖੀਏ ਬਾਈ, ਤੇਰੇ ਮਤਲਬ ਜਾਨਵਰ ਦੇ ਲਾਲ ਰਿਬਨ ਤਕਰੀਬਨ ਬੰਨ੍ਹਿਆ ਹੋਇਆ ਹੁੰਦਾ, ਲਾਲ ਨਹੀਂ ਤਾਂ ਨੀਲਾ ਹੁੰਦਾ, ਹੈ ਨਾ?
ਉਹ ਪਰਮਾਤਮਾ ਦੀ ਦੇਣ ਆ ਬਾਈ ਜੀ।
ਹਾਂ, ਬਹੁਤ ਮਿਹਨਤ ਆ।
ਦੇਖੋ ਜੀ, ਉਹ ਆਪਾਂ ਮਿਹਨਤ ਕਰਦੇ ਆਂ, ਦੇਖੋ ਫਲ ਤਾਂ ਉੱਪਰ ਵਾਲੇ ਨੇ ਦੇਣਾ।
ਉੱਪਰ ਵਾਲੇ ਨੇ ਦੇਣਾ, ਤੇ ਨਾਲ ਜਿਹੜਾ ਦੂਜਾ ਵਛੇਰਾ ਇਹਦਾ ਭਰਾ ਇਹ ਤਿਆਰ ਕਰ ਰਹੇ ਹੋ ਤੁਸੀਂ ਬਾਈ, ਦਿਲਬਾਗ ਦੀ ਉਹ ਵੀ ਹੈ ਨਾ?
ਉੱਪਰ ਵਾਲੇ ਨੇ ਦੇਣਾ। ਹਾਂਜੀ, ਉਹ ਵੀ ਦਿਲਬਾਗ ਦਾ, ਉਹ ਵਾਰਿਸ ਪੰਜਾਬ ਉਹਦਾ ਨਾਮ।
ਵਾਰਿਸ ਪੰਜਾਬ।
ਹਾਂਜੀ, ਉਹ ਆਪਾਂ ਨੇ 4 ਮਹੀਨੇ ਦਾ ਲਿਆ ਸੀਗਾ।
ਅੱਛਾ, ਛੋਟਾ ਹੀ ਲਿਆ ਸੀ।
ਹਾਂਜੀ ਹਾਂਜੀ, ਬਾਈ ਤਾਰੀ ਨੇ ਤੇ ਬਾਈ ਸੰਦੀਪ ਨੇ, ਸੰਦੀਪ ਕੋਲੇ ਸੀਗਾ। ਸੰਦੀਪ ਨੇ ਲਾਡੀ ਸਰਪੰਚ ਤੋਂ ਲਿਆ ਸੀਗਾ। ਤੇ ਉਦੋਂ ਬਾਅਦ ਫਿਰ ਤਾਰੀ ਦਾ ਫੋਨ ਆਇਆ ਕਿ ਵਛੇਰਾ ਖੜਾ ਇੱਕ ਦਿਲਬਾਗ ਦਾ, ਕਹਿੰਦਾ ਬਹੁਤ ਜ਼ਿਆਦਾ ਚੰਗਾ, ਆ ਜਾ, ਲੈਣਾ ਕਹਿੰਦਾ। ਮੈਂ ਕਿਹਾ ਬਾਈ ਬਸ ਆ ਗਿਆ ਮੈਂ। ਤੇ ਅਸੀਂ ਗਏ, ਜਾ ਕੇ ਤੇ ਦੇਖਿਆ ਵਛੇਰਾ। ਜਿਹੜੀ ਚੀਜ਼ ਮਨ ਨੂੰ ਵੀਰੇ ਲੱਗ ਜੇ ਨਾ, ਉਹਨੂੰ ਕਦੇ ਐ ਨਹੀਂ ਕਰਨਾ ਚਾਹੀਦਾ ਕਿ ਦੇਖਦੇ ਆ ਕੱਲ੍ਹ ਨੂੰ ਆਵਾਂਗੇ ਜਾਂ ਪਰਸੋਂ ਨੂੰ ਆਵਾਂਗੇ।
ਸ਼ੋਅ ਕੁਆਲਿਟੀ
ਜਿਹੜੀ ਚੀਜ਼ ਮਨ ਨੂੰ ਲੱਗਦੀ ਆ, ਆਪਾਂ ਤਾਂ ਕਹਿੰਦੇ ਜਦ ਹੀ ਲੈ ਲਓ, ਠੀਕ ਹੈ ਨਾ? ਬਾਅਦ ਚ ਬੰਦਾ ਪਛਤਾਉਂਦਾ ਰਹਿੰਦਾ, ਯਾਰ ਜੇ ਮੈਂ ਉਦੋਂ ਲੈ ਲੈਂਦਾ ਸ਼ਾਇਦ ਅੱਜ ਮੇਰੇ ਕੋਲੇ ਆਉਣਾ ਸੀਗਾ। ਇਹ ਕਾਫੀ ਬੰਦੇ ਨਾਲ ਹੁੰਦੀਆਂ ਰਹਿੰਦੀਆਂ। ਇੱਕ ਹੋਰ ਗੱਲ ਆ ਬੇਅੰਤ, ਜਦੋਂ ਨਾਲ ਦਾ ਬੰਦਾ ਨਾ ਸਲਾਹਕਾਰ ਮਾੜਾ ਹੋਵੇ, ਫਿਰ ਬੰਦਾ ਕੁਝ ਵੀ ਨਹੀਂ ਲੈ ਸਕਦਾ।
ਕੁਝ ਨਹੀਂ ਕਰ ਸਕਦਾ ਬਾਈ ਉਹ, ਜੇ ਮਨ ਚ ਮੈਲ ਰੱਖਦਾ ਨਾ ਨਾਲ ਵਾਲਾ।
ਕਰੋੜ ਰੁਪਈਆ ਇੱਕ ਪਾਸੇ ਪਿਆ ਹੋਵੇ, ਇੱਕ ਪਾਸੇ ਆਪਾਂ ਉਹ ਬੰਦਾ ਲੈ ਜਾਈਏ, ਠੀਕ ਹੈ, ਤੇ ਉਹ ਜਾ ਕੇ ਤੇ ਸਲਾਹ ਮਾੜੀ ਦਊਗਾ, ਉਹ ਆਪਾਂ ਕਰੋੜ ਰੁਪਈਆ ਲਾ ਹੀ ਨਹੀਂ ਸਕਦੇ।
ਬਿਲਕੁਲ।
ਚਾਹੇ ਉਹਨੂੰ ਹਫ਼ਤਾ ਲੈ ਕੇ ਘੁੰਮੀ ਫਿਰ, ਠੀਕ ਆ, ਜਿਹਨੇ ਸਲਾਹ ਨਹੀਂ ਚੱਜ ਦੀ ਦੇਣੀ ਹੈਗੀ, ਉਹਨੇ ਕੁਝ ਲੈਣ ਹੀ ਨਹੀਂ ਦੇਣਾ ਹੈਗਾ ਤੈਨੂੰ। ਠੀਕ ਆ, ਤੇ ਤੁਹਾਡੇ ਜੇਬ 'ਚ ਰੁਪਈਆ ਨਾ ਹੋਵੇ, ਬੰਦਾ ਯਾਰ ਤੁਹਾਡਾ ਸਲਾਹ ਚੰਗੀ ਵਾਲਾ ਹੋਵੇ, ਠੀਕ ਆ, ਜਾਨਵਰ ਤਾਂ ਵੀ ਲਿਆ ਜਾਂਦਾ ਵਾ। ਜਾਨਵਰ ਜ਼ਬਾਨਾਂ ਦਾ ਮੁੱਲ ਹੁੰਦਾ ਬਾਈ ਜੀ, ਜ਼ਬਾਨ ਦਾ ਮੁੱਲ। ਆਪਾਂ ਜਾਨਵਰ ਲਿਆ, ਜ਼ਬਾਨ ਦਾ ਮੁੱਲ ਕਹਿਤਾ ਤੇ ਆਪਾਂ ਜਾਨਵਰ ਲੈ ਲਿਆ, ਪੈਸੇ ਦੀ ਉੱਥੇ ਲੋੜ ਹੀ ਨਹੀਂ ਹੁੰਦੀ ਹੈਗੀ। ਨਾਲੇ ਜਿੱਥੇ ਯਾਰੀ ਦੋਸਤੀ ਹੋਵੇ, ਉੱਥੇ ਪੈਸੇ ਦੀ ਅਹਿਮੀਅਤ ਕੋਈ ਨਹੀਂ ਹੈਗੀ।
ਕੋਈ ਨਹੀਂ ਹੈਗੀ, ਠੀਕ ਆ ਬਾਈ। ਤੇ ਪਿਓ ਤਾਂ ਇਹਦਾ ਦਿਲਬਾਗ ਆ ਗਿਆ ਵਾਰਸ ਪੰਜਾਬ ਦਾ, ਮਾਂ ਵਾਲੇ ਖਾਨਦਾਨ ਦਾ?
ਮਾਂ ਇਹਦੀ ਹੈਗੀ ਆ ਰਾਜਹੰਸ ਦੀ, ਪੰਜ ਕਲਿਆਣੀ ਘੋੜੀ ਆ।
ਠੀਕ ਹੈ ਵੀਰੇ।
ਉਹ ਆਪਣੇ ਸਰਪੰਚ ਮਹਿਲਾ ਕਲਾਂ ਵਾਲੇ ਕੋਲੇ, ਉਹਦੇ ਕੋਲੇ ਬਾਈ ਲਾਡੀ ਕੋਲੇ, ਉਹਦੇ ਘਰੇ ਬਰੀਡ ਹੋਇਆ ਸੀਗਾ ਤੇ ਉੱਥੇ ਹੀ ਆ ਮਾਂ ਉਹਦੀ।
ਬਾਈ ਲਾਡੀ ਕੋਲੇ। ਠੀਕ ਹੈ, ਠੀਕ ਹੈ।
ਮਹੂਆ ਰੰਗ ਦੀ, ਕਮੈਤ ਰੰਗ ਦੀ ਆ ਮਾਂ, ਬਹੁਤ ਜ਼ਿਆਦਾ ਚੰਗੀ ਆ।
ਠੀਕ ਹੈ ਵੀਰੇ।
ਹਾਂਜੀ, ਚੰਗੀ, ਬਹੁਤ ਚੰਗੀ ਘੋੜੀ ਆ, 63 64 ਇੰਚ ਦੀ ਘੋੜੀ ਆ।
ਠੀਕ ਹੈ, ਇਹਦੀ ਉਮਰ ਕਿੰਨੀ ਹੋ ਗਈ ਬਾਈ?
ਇਹਦੀ ਉਮਰ ਹੁਣ ਇਹ 22.5 ਮਹੀਨੇ ਦਾ ਹੋ ਗਿਆ।
22.5 ਮਹੀਨੇ ਦਾ ਹੋ ਗਿਆ। ਠੀਕ ਆ ਬਾਈ। ਤੇ ਇਹ ਲਾਇਆ ਫਿਰ ਸ਼ੋਅ ਚ ਆਪਾਂ ਕਿਤੇ ਨਾ?
ਇਹ ਐਤਕੀ ਲਾਇਆ ਸੀਗਾ ਸ਼ੋਅ ਤੇ ਜੀ, ਆਪਣੇ ਫਰੀਦਕੋਟ ਲਾਇਆ ਸੀਗਾ।
ਅੱਛਾ ਵੀਰੇ।
ਉੱਥੇ ਤੀਜੇ ਨੰਬਰ ਤੇ ਆਇਆ ਸੀਗਾ ਤੇ ਉਦੋਂ ਬਾਅਦ ਭੋਗੀ ਵਾਲਾ ਲਾਇਆ, ਉੱਥੇ ਫਸਟ ਆਇਆ ਸੀਗਾ।
ਫਸਟ ਆਇਆ।
ਦੋ ਹੀ ਸ਼ੋਅ ਲੜੇ ਸੀ ਇਹਨਾਂ।
ਠੀਕ ਆ ਬਾਈ। ਬਾਕੀ ਤੇਰੇ ਕੋਲ ਉਹ ਦੂਜਾ ਵੀ ਹੋ ਗਿਆ ਨਾ ਆਪਣਾ ਨੀਲਾ, ਉਹ ਵੀ ਸ਼ੋਆਂ ਚ ਲਾਉਂ, ਫਿਰ ਤੇਰੇ ਕੋਲ ਕੰਮ ਵੀ ਜ਼ਿਆਦਾ ਵੱਧ ਜਾਂਦਾ ਉਸ ਹਿਸਾਬ ਨਾਲ।
ਬਿਲਕੁਲ ਬਿਲਕੁਲ। ਫਿਰ ਆਏਂ ਆ ਨਾ, ਜਾਨਵਰ ਤਾਂ ਬਾਈ ਜੇ ਸ਼ੋਅ ਚ ਲਾਉਣੇ ਆ, ਤਿੰਨ ਚਾਰ ਹੀ ਤਿਆਰ ਹੁੰਦੇ ਨੇ। ਜੇ ਆਪਾਂ ਵੱਧ ਵੀ, ਫਿਰ ਬੰਦੇ ਵੱਧ ਚਾਹੀਦੇ ਨੇ। ਤਿਆਰ ਤਾਂ ਚਲੋ ਜਿੰਨੇ ਮਰਜ਼ੀ ਕਰ ਲਓ, ਪਰ ਬੰਦੇ ਉਵੇਂ ਚਾਹੀਦੇ ਨੇ ਕਿ ਐਤਕੀ ਫਿਰ ਬੰਦਿਆਂ ਦੀ ਵੀ ਥੋੜੀ ਸ਼ਾਰਟੇਜ ਸੀਗੀ।
ਜੇ ਬਾਈ
ਇੱਕ ਵਿਆਹ ਸ਼ਾਦੀ ਕਰਕੇ ਬੰਦੇ ਚਲੇ ਗਏ, ਉਹਦੇ ਕਰਕੇ ਫਿਰ ਓਨੇ ਕੁ ਜਾਨਵਰ ਤਿਆਰ ਕੀਤੇ ਸੀ।
ਠੀਕ ਆ ਬਾਈ, ਇੱਕ ਮੈਂ ਹੋਰ ਗੱਲ ਕਰਾਂ ਬਾਈ, ਜਿਵੇਂ ਤੁਸੀਂ ਮਤਲਬ 2012 ਚ ਦੱਸਦੇ ਸੀ ਵੀ ਪਹਿਲੀ ਘੋੜੀ ਲਈ ਹੈ ਨਾ?
ਹਾਂਜੀ ਹਾਂਜੀ, ਤੇ ਪਹਿਲੀ ਘੋੜੀ ਲਈ ਸੀ ਉਦੋਂ 2012 ਚ ਲਈ ਸੀਗੀ।
ਠੀਕ ਆ ਬਾਈ। ਇੱਕ ਤਾਂ ਚਲੋ ਕਈ ਵਾਰ ਬੰਦਾ ਘੋੜੀ ਲੈ ਲੈਂਦਾ, ਕੋਈ ਬਰੀਡਿੰਗ ਵਾਲੇ ਪਾਸੇ ਜਾਂਦਾ, ਕੋਈ ਕਿਵੇਂ ਜਾਂਦਾ, ਤੁਸੀਂ ਮਤਲਬ ਜ਼ਿਆਦਾਤਰ ਸ਼ੋਆਂ ਤੇ ਫੋਕਸ ਰੱਖਿਆ ਹੈ ਨਾ?
ਮੈਂ ਕਿਹਾ ਆਪਾਂ ਜਦੋਂ ਪਹਿਲੀ ਘੋੜੀ ਲਈ ਸੀਗੀ, ਪਹਿਲੀ ਘੋੜੀ ਲੈ ਕੇ ਤੇ ਉਦੋਂ ਬਾਅਦ 6 ਕੁ ਮਹੀਨੇ ਬਾਅਦ ਸ਼ੋਅ ਆ ਗਏ। ਤੇ ਉਦੋਂ ਬਾਅਦ ਫਿਰ ਸ਼ੋਅ ਤੇ ਲਾਤੀ।
ਉਹੀ ਘੋੜੀ?
ਜ਼ਿਲ੍ਹੇ ਵਾਲੇ, ਉਹੀ ਘੋੜੀ ਜਿਹੜੀ ਪਹਿਲੀ ਲਈ ਸੀ, ਕਾਲੀ ਜਿਹੀ ਇੱਕੋ ਰੰਗ ਹੀ ਸੀਗੀ, ਜੈਡ ਬਲੈਕ। ਤੇ ਕਟਾਣੀ ਕਲਾਂ ਸੀਗਾ ਸ਼ੋਅ, ਜ਼ਿਲ੍ਹੇ ਵਾਈਜ਼ ਹੁੰਦੇ ਸੀ ਨਾ ਪਹਿਲਾਂ।
ਅੱਛਾ ਵੀਰੇ।
ਤੇ ਜਦੋਂ ਉੱਥੇ ਲਾਈ, ਉੱਥੇ ਫਸਟ ਆ ਗਈ।
ਅੱਛਾ।
ਤੇ ਜਾਣੀ ਕਿ ਫਿਰ ਉੱਥੇ ਜਦੋਂ ਲਾਲ ਫੁੱਲ ਮਿਲਿਆ, ਫਿਰ ਬੰਦੇ ਦਾ ਥੋੜ੍ਹਾ ਜਿਹਾ ਹੋਰ ਸ਼ੌਂਕ ਵੱਧ ਜਾਂਦਾ ਯਾਰ, ਹੌਸਲਾ ਵੱਧ ਜਾਂਦਾ ਕਿ ਜਾਨਵਰ ਲਿਆ ਤੇ ਉਹ ਫਸਟ ਆ ਗਿਆ, ਠੀਕ ਆ, ਤੇ ਬੰਦੇ ਦਾ ਨਾਂ ਬਣਨ ਲੱਗ ਜਾਂਦਾ, ਫਿਰ ਅੰਦਰੋਂ ਚਾਹਨਾ ਥੋੜ੍ਹੀ ਹੋਰ ਹੋ ਜਾਂਦੀ ਹੈ ਕਿ ਯਾਰ ਆਪਾਂ ਹੋਰ ਲਈਏ। ਫਿਰ ਐਂ ਫਿਰ ਵਾਰੀ ਵਾਰੀ ਨਾ ਫਿਰ ਆਪਾਂ ਹੌਲੀ ਹੌਲੀ ਜਾਨਵਰ ਇਕੱਠੇ ਕਰ।
ਹੌਲੀ ਹੌਲੀ ਕੋਈ ਤੇਰੀ ਬਾਈ ਸ਼ੋਆਂ ਦੀ ਇਹੋ ਜਿਹੀ ਕੋਈ ਯਾਦਗਾਰ ਹੋਵੇ ਵੀ ਜਿਹੜੀ ਬਈ ਮੈਂ ਸਾਰੀ ਜ਼ਿੰਦਗੀ ਭੁੱਲ ਨਹੀਂ ਸਕਦਾ, ਕੋਈ ਇਹੋ ਜਿਹਾ ਕਈ ਵਾਰ ਪਲ ਆਉਂਦੇ ਹੁੰਦੇ ਆ ਵੀ ਫਲਾਣੇ ਸ਼ੋਅ ਤੇ ਆਹ ਸਿਸਟਮ ਹੋਇਆ ਸੀ।
ਹਾਂਜੀ, ਉਹ ਤਾਂ ਜਿਵੇਂ ਸ਼੍ਰੀ ਮੁਕਤਸਰ ਸਾਹਿਬ ਸ਼ੋਅ ਹੋਇਆ ਸੀਗਾ।
ਅੱਛਾ ਬਾਈ।
ਤੇ ਉੱਥੇ ਉਦੋਂ ਆਪਣੇ ਨੁਕਰੇ ਹੁੰਦੇ ਸੀ ਜਾਨਵਰ। ਅੱਛਾ। ਨੁਕਰੀਆਂ ਘੋੜੀਆਂ ਹੁੰਦੀਆਂ ਸੀਗੀਆਂ।
ਠੀਕ ਆ ਬਾਈ।
ਤੇ 50 ਹੁੰਦੀਆਂ ਸੀ ਨੁਕਰੀਆਂ ਘੋੜੀਆਂ।
ਆਪਣੇ ਫਾਰਮ ਤੇ ਬਾਈ?
ਆਪਣੇ ਫਾਰਮ ਤੇ 50 ਨੁਕਰੀਆਂ।
ਕਿਹੜੇ ਸੰਨ ਦੀ ਗੱਲ ਆ ਬਾਈ ਇਹ?
ਇਹ ਲਾ ਲਓ ਤੁਸੀਂ, ਆਪਾਂ 18 'ਚ ਹੀ ਵੇਚੀਆਂ ਨੇ, 2018 'ਚ ਵੇਚੀਆਂ ਨੇ। ਲਾ ਲਓ ਤੁਸੀਂ 13-14 ਤੋਂ ਲੈ ਕੇ ਆਪਣੇ 18 ਤੱਕ ਨੁਕਰੀਆਂ ਘੋੜੀਆਂ ਹੁੰਦੀਆਂ ਸੀ। 50 ਨੁਕਰੀਆਂ ਘੋੜੀਆਂ ਦੇ ਸੱਤ ਘੋੜੇ ਹੁੰਦੇ ਸੀ ਨੁਕਰੇ ਆਪਣੇ ਕੋਲ।
ਸੱਤ?
ਹਾਂਜੀ।
ਵਾਹ ਜੀ ਵਾਹ।
ਸੱਤ ਨੁਕਰੇ ਘੋੜੇ ਸੀਗੇ।
ਅੱਛਾ ਬਾਈ।
ਤੇ 50 ਬਾਕੀ ਚੰਬੀਆਂ ਘੋੜੀਆਂ ਹੁੰਦੀਆਂ ਸੀਗੀਆਂ, 10 ਕੁ ਮਾਰਵਾੜੀ ਹੁੰਦੀਆਂ ਸੀਗੀਆਂ।
ਠੀਕ ਹੈ ਵੀਰੇ।
ਤੇ ਉਦੋਂ ਫਿਰ ਆਪਣੇ ਸ਼ੋਅ ਦੇ ਵਿੱਚ ਪਾਏ ਜਦੋਂ ਵੱਡੀਆਂ ਘੋੜੀਆਂ ਸੀਗੀਆਂ, ਉਹ 10 ਘੋੜੀਆਂ ਪਾਈਆਂ ਸੀਗੀਆਂ। ਤੇ 10 ਦੀਆਂ 10 ਹੀ ਇਨਾਮ, 1 ਤੋਂ ਲੈ ਕੇ 10 ਤੱਕ ਆਪਣੀਆਂ ਸੀਗੀਆਂ।
ਤੇ ਕੱਲੇ ਦੇ ਜਾਨਵਰ ਤੇ
ਹਾਂ, ਕੱਲੇ ਦੇ। ਹੋਰ ਵੀ ਜਾਣੀ ਸੀਗੇ, ਪਰ ਆਏ ਆਪਣੇ, ਆਏ ਸਾਰੇ ਕੱਲੇ ਕੱਲੇ ਦੇ ਆਏ।
ਨੰਬਰਾਂ 'ਚ ਤੇਰੇ ਕੱਲੇ ਦੇ ਆਏ।
ਉਦੋਂ ਬਾਅਦ ਅੰਪਾਇਰ ਕੱਪ 'ਚ ਸ਼ੋਅ ਹੋਇਆ ਸੀਗਾ ਇੱਥੇ ਜਗਰਾਉਂ। ਉਦੋਂ ਵੀ, ਉਦੋਂ ਇਹਨਾਂ ਨੇ 60, ਉਦੋਂ ਵੀ 10 ਸੀਗੇ, ਨੌ ਸੀਗੇ। ਤੇ ਉਦੋਂ ਵੀ ਲੈ ਕੇ 1 ਤੋਂ ਲੈ ਕੇ 8 ਤੱਕ ਸੀਗੇ ਆਪਣੇ ਜਾਨਵਰ। ਸੱਤਵੇਂ 'ਚ ਸੰਦੀਪ ਦੀ ਸੇਖੋਂ ਦੀ ਆਈ ਸੀਗੀ ਘੋੜੀ, ਤੇ 6 ਤੱਕ ਆਪਣੀ ਆ, ਸੱਤਵੀਂ ਉਹਦੀ, ਅੱਠਵੀਂ ਫੇਰ ਆਪਣੀ ਆਈ ਸੀਗੀ।
ਮੈਨੂੰ ਐਂ ਲੱਗਦਾ ਯਾਰ ਵੀ ਰਿਕਾਰਡ ਟੁੱਟਣਾ ਨਹੀਂ ਬਾਈ, ਵੀ ਬਹੁਤ ਵੱਡਾ ਰਿਕਾਰਡ ਆ ਯਾਰ ਕੁਛ ਆ। 1 ਤੋਂ ਲੈ ਕੇ 10 ਤੱਕ ਇੱਕ ਬੰਦੇ ਦੇ ਜਾਨਵਰ ਮੇਨਟੇਨ ਕਰ ਬਾਈ, ਉਦੋਂ ਫਿਰ ਬਾਈ ਮੇਨਟੇਨ ਕਿਵੇਂ ਕਰਦਾ ਤੇ ਇੰਨੇ ਜਾਨਵਰ ਯਾਰ ਸ਼ੋਅ ਵਾਲੇ?
ਮੇਨਟੇਨ ਬੰਦੇ ਵੀ 16-17 ਹੁੰਦੇ ਸੀ ਉਦੋਂ ਫਿਰ।
ਅੱਛਾ ਵੀਰੇ।
ਹਾਂਜੀ, 16-17 ਬੰਦੇ ਲੇਬਰ ਹੁੰਦੀ ਸੀ ਆਪਣੇ ਕੋਲ। ਰਾਜਸਥਾਨੀ ਇਹੀ ਬੰਦੇ ਸੀਗੇ ਲੇਬਰ। ਅੱਛਾ। ਤੇ ਉਦੋਂ ਫਿਰ ਨਾ, ਉਦੋਂ ਬਾਅਦ ਇਨਾਮ ਦੀ ਵਾਰੀ ਆਈ, ਸਾਡੇ ਸੀਗੇ 18 ਇਨਾਮ ਆਪਣੇ, ਮਤਲਬ ਹੋਰ ਮੁਕਤਸਰ, ਹੋਰ ਕੈਟਾਗਰੀਆਂ ਵੀ ਸੀਗੀਆਂ, ਨਕੰਦ 'ਚ ਵੀ ਸੀਗੇ, ਕੋਈ ਦੋ ਦੰਦ ਵਾਲੇ ਘੋੜਿਆਂ ਦੇ ਨਾਲ, ਟੋਟਲ ਜਾਣੀ ਕਿ 18 ਇਨਾਮ ਸੀਗੇ।
ਅੱਛਾ ਬਾਈ।
<laughs> ਉਹ ਨਾ ਜਦੋਂ ਇਨਾਮ ਦੀ ਹਾਕ ਪਈ, ਪਹਿਲਾ ਇਨਾਮ ਫੜ ਲਿਆ ਜਾ ਕੇ, ਵੱਡੇ ਬਾਦਲ ਸਾਹਿਬ ਸੀਗੇ।
ਅੱਛਾ, ਅੱਛਾ।
ਉਹਨਾਂ ਨੇ ਉਹੀ ਟ੍ਰੈਫਿਕ ਸਾਂਭ ਕਰਦੇ ਪਏ ਸੀਗੇ, ਦਿੰਦੇ ਇਨਾਮ।
ਇਨਾਮ ਦੇ ਰਹੇ ਸੀ।
ਪਹਿਲਾਂ ਆਇਆ, ਨਾਮ ਬੋਲਿਆ ਤੇ ਉਹਨਾਂ ਨੇ ਇਨਾਮ ਦਿੱਤਾ, ਚਲੇ ਗਏ। ਦੂਜੀ ਵਾਰ ਬੋਲਿਆ, ਫਿਰ ਮੈਂ ਆ ਗਿਆ, ਤੀਜੀ ਵਾਰ ਬੋਲਿਆ, ਫਿਰ ਆ ਗਿਆ। ਚੌਥੀ ਵਾਰ ਜਦੋਂ ਬੋਲਿਆ, ਉਹ ਬਾਦਲ ਸਾਹਿਬ ਨੇ ਮੈਨੂੰ ਆਏਂ ਬੱਕਲ ਪਾ ਲਈ। ਹਾਂ। ਉਹ ਕਹਿੰਦੇ, "ਛੋਟੇ, ਕਿੰਨੇ ਕੁ ਇਨਾਮ ਨੇ?" ਕਹਿੰਦਾ, ਮੈਂ ਕਿਹਾ ਜੀ ਹੈਗੇ 17-18। ਉਹ ਕਹਿੰਦਾ ਵੀ ਪਹਿਲਾਂ ਇਹਨੂੰ ਹੀ ਦੋ ਕਾਕੇ ਨੂੰ, ਕਿਹੜਾ ਪਿੰਡ ਆ? ਮੈਂ ਕਿਹਾ ਇਹ ਵਾਲੀ। ਮਨਪ੍ਰੀਤ ਵਾਲਾ? ਮੈਂ ਕਿਹਾ ਹਾਂਜੀ ਮਨਪ੍ਰੀਤ ਵਾਲਾ। ਕਹਿੰਦਾ ਫਿਰ ਤਾਂ ਤੂੰ ਘਰ ਦਾ ਹੀ ਬੰਦਾ ਸਾਡੇ। ਕਹਿੰਦਾ ਪਹਿਲਾਂ ਇਹਨੂੰ ਦੋ ਸਾਰੇ ਇਨਾਮ, ਫੇਰ ਬਾਕੀਆਂ ਨੂੰ ਬਾਅਦ ਚ ਦਵਾਂਗੇ ਆਪਾਂ।
ਠੀਕ ਹੈ ਬਾਈ।
ਉਦੋਂ ਬਾਦਲ ਸਾਹਿਬ ਬਹੁਤ ਖੁਸ਼ ਹੋਏ ਸੀਗੇ।
ਨਹੀਂ, ਉਹਨਾਂ ਨੇ ਬਾਈ ਕੰਮ ਵੀ ਕੀਤਾ ਘੋੜਿਆਂ ਤੇ।
ਨਹੀਂ, ਬਿਲਕੁਲ, ਉਹ ਉਹਨਾਂ ਨੇ ਹੀ ਦੇਖੋ ਸ਼ੌਂਕ ਜਿਹੜਾ ਸੀਗਾ ਸ਼ੋਆਂ ਦਾ, ਉਹਨਾਂ ਨੇ ਹੀ ਸ਼ੁਰੂ ਕੀਤਾ ਵਾ। ਠੀਕ ਹੈ, ਬਾਦਲ ਸਾਹਿਬ ਦੀ ਬਹੁਤ ਵੱਡੀ ਦੇਣ ਆ।
ਠੀਕ ਹੈ ਬਾਈ।
ਤੇ ਉਹਨਾਂ ਨੂੰ ਸ਼ੌਂਕ ਵੀ, ਆਪ ਨੂੰ ਵੀ ਸ਼ੌਂਕ ਬਹੁਤ ਸੀਗਾ। ਵੱਡੇ ਬਾਦਲ ਸਾਹਿਬ ਨੂੰ ਵੀ ਸ਼ੌਂਕ ਸੀਗਾ ਤੇ ਛੋਟੇ ਬਾਦਲ ਸਾਹਿਬ ਨੂੰ ਵੀ, ਉਹਨਾਂ ਨੂੰ ਤਾਂ ਹੁਣ ਵੀ ਬਹੁਤ ਸ਼ੌਂਕ ਆ। ਠੀਕ ਆ, ਹੁਣ ਤਾਂ ਮੇਰੇ ਹਿਸਾਬ ਨਾਲ ਉਹ ਕਹਿੰਦੇ ਸਰਕਾਰ ਲੈ ਕੇ ਆਓ ਆਪਣੀ, ਇੱਥੇ ਆਪਣੇ ਲਾਡੋਵਾਲ ਕੋਲੇ ਰੇਸ ਕੋਰਸ ਬਣਾਉਣਾ। ਉਹ ਕਹਿੰਦਾ, ਮਤਲਬ ਸੁਖਬੀਰ ਬਾਦਲ ਸਾਹਿਬ ਕਹਿੰਦੇ ਵੀ 1 ਕਰੋੜ ਦੀ ਕਹਿੰਦਾ ਰੇਸ ਦੀ ਡਰਬੀ ਮਤਲਬ ਹੋਇਆ ਕਰੂਗੀ, ਕਹਿੰਦਾ ਇੱਥੇ ਸਰਕਾਰ ਜਿੱਦਣ ਆ ਗਈ।
ਅੱਛਾ ਬਾਈ।
ਬਾਈ ਵਾਕਈ ਜਿੱਦਣ ਸਰਕਾਰ ਆ ਗਈ, ਆਪਾਂ ਗਾਰੰਟੀ ਲੈਂਦੇ ਆ ਕਿ ਤੁਸੀਂ ਸਰਕਾਰ ਲੈ ਕੇ ਆਓ ਬਾਦਲ ਸਾਹਿਬ ਦੀ ਤੇ ਇੱਥੇ ਗਰਾਊਂਡ ਬਣੂਗਾ ਤੇ ਵਧੀਆ ਰੇਸਾਂ ਹੋਇਆ ਵਧੀਆ ਰੇਸਾਂ ਹੋਇਆ 10 ਕਰੋੜ ਦੇ ਕਹਿੰਦੇ ਇਨਾਮ ਰੱਖਾਂਗੇ, ਰੇਸ ਕੱਲੀ ਘੋੜਿਆਂ ਦੀ ਹੋਇਆ ਕਰੂਗੀ, ਹਰੇਕ ਹਫ਼ਤੇ ਸ਼ਨੀ ਐਤਵਾਰ ਨੂੰ ਰੇਸ ਹੋਇਆ ਕਰੂਗੀ।
ਕਰਨਗੀਆਂ। ਚੰਗੀ ਗੱਲ ਆ ਬਈ, ਹਾਂ। ਪਹਿਲਾਂ ਸਰਕਾਰੀ ਸ਼ੋਅ
ਬਾਕੀ ਕੁੱਤਿਆਂ ਦੀਆਂ ਦੌੜਾਂ, ਜੋ ਵੀ ਕੁਝ ਹੋਊਗਾ, ਉਹ ਕਹਿੰਦੇ ਸਾਰਾ ਕੁਝ ਕਰਾਇਆ ਕਰਾਂਗੇ।
ਬਿਲਕੁਲ ਵੀਰੇ।
ਹਾਂਜੀ, ਹਾਂਜੀ।
ਨਹੀਂ, ਇਹ ਜਿਹੜਾ ਤੈਂ ਮੈਨੂੰ ਰਿਕਾਰਡ ਦੱਸਿਆ ਵੀ 1 ਤੋਂ ਲੈ ਕੇ 10 ਨੰਬਰਾਂ ਤੱਕ, ਮੈਂ ਫਸਟ ਟਾਈਮ ਸੁਣਿਆ ਬਾਈ, ਤੈਨੂੰ ਸਹੀ ਗੱਲ ਦੱਸਾਂ।
ਅੱਛਾ ਜੀ।
ਹਾਂ, ਤੇ ਮੈਨੂੰ ਇਹ ਲੱਗਦਾ ਵੀ ਜੇ ਕਿਸੇ ਭਾਈ ਹੋਰ ਦਾ ਰਿਕਾਰਡ ਹੋਇਆ, ਸਾਨੂੰ ਕਮੈਂਟਾਂ 'ਚ ਦੱਸ ਦਿਓ, ਨਹੀਂ ਉਹਦਾ ਕਹਿਣਾ ਵੀ ਫਿਲਹਾਲ ਮੁੰਡੇ ਦੀ ਝੰਡੀ ਆ।
ਨਹੀਂ, ਦੇਖੋ, ਇਹ ਵੀ ਪਰਮਾਤਮਾ, ਦੇਖੋ, ਉਹ ਇਨਾਮ ਵੀ ਉਹੀ, ਆਪਾਂ ਤਾਂ ਮਿਹਨਤ ਕਰਨ ਵਾਲੇ ਆ, ਉਹਨੇ ਇਨਾਮ ਟਰੋਫੀਆਂ, ਉਹਨੇ ਆਪਾਂ ਨੂੰ ਇੱਥੇ ਤੱਕ ਪਹੁੰਚਾਇਆ ਵਾ।
ਨਹੀਂ ਬਾਈ, ਬਹੁਤ ਵੱਡੀ ਗੱਲ ਆ ਯਾਰ, 1 ਤੋਂ ਲੈ ਕੇ 10 ਤੱਕ ਜਾਨਵਰ ਜਿੱਤਣੇ, ਹਨਾ। ਤੇ ਬਾਈ ਫਿਰ ਤਾਂ ਹੁਣ ਤਾਂ ਮਤਲਬ 15 ਤੋਂ 20 ਜਾਨਵਰ ਨੇ ਆਪਣੇ ਫਾਰਮ ਤੇ, ਉਦੋਂ ਫਿਰ 50 ਤਾਂ ਨੁਕਰੀਆਂ ਘੋੜੀਆਂ ਕਹਿੰਦੇ, ਫਿਰ ਇਦੋਂ ਵੀ ਵੱਧ ਜੰਗੀ ਪੱਧਰ ਤੇ ਕੰਮ ਕਰਿਆ ਫਿਰ, ਹੈਂ?
ਹਾਂਜੀ, ਹੁਣ 20 ਕੁ ਜਾਨਵਰ। ਹਾਂਜੀ, ਹਾਂਜੀ, ਬਈ ਚੰਬੀਆਂ ਘੋੜੀਆਂ ਵੀ ਹੁੰਦੀਆਂ 70 80, ਵਿੱਚ ਬੱਚੇ ਬੁੱਚੇ ਪਾ ਕੇ 90 ਦੇ ਕਰੀਬ ਹੁੰਦੇ ਸੀ ਜਾਨਵਰ ਆਪਣੇ।
ਅੱਛਾ, ਇੰਨੇ ਜਾਨਵਰ ਰੱਖੇ ਬਾਈ, ਠੀਕ ਆ ਬਾਈ, ਫਿਰ ਉਦੋਂ ਬਾਅਦ ਫਿਰ ਕਿਵੇਂ ਵੀ ਘਟਾਏ?
ਇੰਨੇ ਜਾਨਵਰ, ਹਾਂਜੀ, ਹਾਂਜੀ। ਮਤਲਬ ਨੁਕਰੇ, ਹੁਣ ਨੁਕਰੇ ਬਸ ਉਹੀ ਹੋ ਗਏ ਨਾ, ਨੁਕਰੇ ਹੁਣ 50 60 ਨੁਕਰੇ ਸੀਗੇ। ਨੁਕਰੇ ਉਹ ਹੁਣ ਜਮਾਂ ਨੁਕਰੇ ਤਾਂ ਹੈ ਨਹੀਂ ਆਪਣੇ ਕੋਲ, ਕੱਲੇ ਮਾਰਵਾੜੀ ਨੇ।
ਠੀਕ ਆ।
ਹੁਣ ਕੱਲੇ ਮਾਰਵਾੜੀ ਲਾ ਲਓ, ਹੁਣ 20 ਘੋੜੀਆਂ ਮਾਰਵਾੜੀ ਨੇ। ਤੇ ਇਹ 20 ਚ ਹੁਣ ਜਿਵੇਂ ਘੋੜੀਆਂ ਬੱਚੇ ਦੇਣਗੀਆਂ, 20 ਤੋਂ ਦੇਖ ਲਓ, 30 35 ਤਾਂ ਹੋ ਹੀ ਜਾਣਗੇ, ਉਹ ਵਧੀ ਜਾਂਦੇ ਨੇ। ਫਿਰ ਐਂ ਆਪਾਂ ਓਨਾ ਕੁ ਰੱਖਦੇ ਆ, ਓਨੇ ਕੁ ਚਲੋ ਵੇਚ ਲੈਂਦੇ ਆ ਤੇ ਓਨੇ ਕੁ ਆਪਾਂ ਤਿਆਰ ਕਰੀ ਜਾਂਦੇ।
ਬਾਈ ਸਰਬਜੋਤ, ਮਤਲਬ ਹਾਂ, ਵਪਾਰ ਵੱਲ ਧਿਆਨ ਦੇਣ ਨੂੰ ਕਿ ਜਿਵੇਂ ਬਸ ਬਰੀਡਿੰਗ ਕਰਕੇ ਵੀ ਬੱਚੇ ਸੇਲ ਕਰੀ ਜਾਂਦੇ ਹੋ?
ਵਧੀਆ ਹੋ ਜਾਂਦਾ। ਨਹੀਂ, ਆਪਾਂ ਬਾਈ ਬਰੀਡਿੰਗ ਕਰਕੇ ਜੋ ਬੱਚੇ ਹੁੰਦੇ ਨੇ ਉਹ ਆਪਾਂ ਉਹੀ ਸੇਲ ਕਰਦੇ।
ਉਹੀ ਸੇਲ ਕਰਦੇ।
ਉਹ ਆਪਣੇ ਘਰੋਂ ਹੀ ਬਾਈ ਹੋ ਜਾਂਦੇ ਨੇ।
ਬਿਲਕੁਲ ਬਾਈ।
ਮਤਲਬ ਕੋਈ ਜਾਣ ਦੀ ਲੋੜ ਹੀ ਨਹੀਂ ਪੈਂਦੀ ਹੈਗੀ।
ਨਹੀਂ, ਕੁਆਲਿਟੀ ਬਹੁਤ ਚੰਗੀ ਆ ਬਾਈ। ਮਸ਼ੀਨਾਂ, ਜਿਵੇਂ ਮੈਂ ਪਹਿਲਾਂ ਕਹਿੰਦਾ ਹੁੰਦਾ, ਮਸ਼ੀਨਾਂ ਚੰਗੀਆਂ ਨੇ ਤੇਰੇ ਕੋਲ।
ਮਸ਼ੀਨਾਂ ਚੰਗੀਆਂ, ਬਿਲਕੁਲ, ਬਿਲਕੁਲ। ਉਹਨਾਂ ਨਾਲ ਹੀ ਬੱਚੇ ਆਉਣੇ, ਦੇਖੋ।
ਬੱਚੇ ਆਉਣੇ ਆ।
ਮਾਂ ਦਾ 70% ਮਾਂ ਦਾ ਹੀ ਰੋਲ ਹੁੰਦਾ ਵਾ। ਤੇ ਘੋੜੀ ਚੰਗੀ ਹੋਵੇ ਤੇ ਬੱਚਾ ਆਪੇ ਹੀ ਚੰਗਾ ਹੀ ਆਉਣਾ ਵਾ। ਠੀਕ ਆ, ਬਾਕੀ ਨੀਤ ਬੰਦੇ ਦੀ ਸਿੱਧੀ ਹੋਣੀ ਚਾਹੀਦੀ ਆ, ਠੀਕ ਆ ਨਾ, ਤੇ ਬੱਚੇ ਤਾਂ ਆਪੇ ਚੰਗੇ ਆਉਣਗੇ, ਠੀਕ ਆ ਨਾ। ਲੋਕ ਇੰਨੀਆਂ ਮਹਿੰਗੀਆਂ 2-2 ਲੱਖ, 1.5-1.5 ਲੱਖ ਫੀਸ ਦੇ ਕੇ ਆਉਂਦੇ ਨੇ, ਠੀਕ ਆ ਨਾ, ਤੇ ਬੱਚੇ, ਘੋੜੀ ਵੀ ਚੰਗੀ ਤਾਂ ਹੀ ਬੱਚੇ ਚੰਗੇ ਆਉਂਦੇ ਨੇ।
ਚੰਗਾ। ਇੱਕ ਆਪਣੇ ਕੋਲ ਦੋ ਵਛੇਰੀਆਂ ਬਹੁਤ ਸੋਹਣੀਆਂ ਨੇ, ਭਾਰਤ ਰਤਨ ਦੀਆਂ ਨੇ ਠੀਕ, ਉਹਨਾਂ ਦੀ ਕੀ ਡਿਟੇਲ ਹੈ ਵੀਰੇ?
ਦੋਵੇਂ? ਹਾਂਜੀ, ਦੋਨੇ ਭਾਰਤ ਰਤਨ ਦੀਆਂ ਨੇ। ਉਹ ਉਹਨਾਂ ਦਾ ਇੱਕ ਵਛੇਰੀ ਦਾ ਬਾਪ ਭਾਰਤ ਰਤਨ ਹੋ ਗਿਆ ਤੇ ਮਾਂ ਹੋ ਗਈ ਅਲੀ ਸ਼ਾਨ ਦੀ।
ਅੱਛਾ ਬਾਈ।
ਠੀਕ ਹੈ ਜੀ, ਤੇ ਉਹਨਾਂ ਦੀ ਉਮਰ ਹੁਣ ਹੋ ਗਈ ਦੋ ਦੰਦ।
ਦੋਵਾਂ ਦੀ?
ਦੋਨਾਂ ਦੀ ਦੋ ਦੰਦ, ਹਾਂ, ਉਹਨਾਂ ਦਾ ਥੋੜਾ ਥੋੜਾ ਫਰਕ ਸੀਗਾ।
ਠੀਕ ਹੈ ਵੀਰੇ।
ਤੇ ਜਿਹੜੀ ਦੂਜੀ ਸੀਗੀ, ਉਹਦਾ ਬਾਪ ਭਾਰਤ ਰਤਨ, ਮਾਂ ਉਹਦੀ ਕਾਲੇ ਕਾਂਟੇ ਦੀ ਸੀਗੀ।
ਠੀਕ ਹੈ ਵੀਰੇ।
ਠੀਕ ਆ, ਉਹ ਗਾਹਾਂ ਸੀਗੀ ਮੋਹਣੀ ਘੋੜੀ ਦੀ।
ਅੱਛਾ।
ਜਿਹੜੀ ਕਾਲੇ ਕਾਂਟੇ ਵਾਲੀ ਸੀਗੀ, ਉਹ ਗਾਹਾਂ ਮੋਹਣੀ ਦੀ ਸੀਗੀ।
ਜਿਹੜੀ ਬਾਈ ਉਹਨਾਂ ਕੋਲ,
ਬਾਈ ਉਹਦੇ ਕੋਲ, ਸਨੀ ਗਿੱਲ ਕੋਲੇ ਆ, ਮੋਗੇ ਵਾਲੇ ਕੋਲੇ।
ਪਹਿਲਾਂ ਬਾਈ ਸ਼ਿੰਦੇ ਕੋਲ ਹੁੰਦੀ ਸੀ।
ਬਾਈ ਸ਼ਿੰਦੇ ਹੁਣਾਂ ਕੋਲੇ ਹੁੰਦੀ ਸੀਗੀ। ਹਾਂ। ਤੇ ਉਦੋਂ ਬਾਅਦ ਫਿਰ ਉਹਨਾਂ ਕੋਲੇ ਸਨੀ ਕੋਲੇ ਚਲੇ ਗਈ, ਗਿੱਲ ਕੋਲੇ।
ਠੀਕ ਹੈ ਵੀਰੇ।
ਤੇ ਉਹ ਕਾਲੇ ਕਾਂਟੇ ਦੀ ਉਹਦੀ ਸੀਗੀ ਉਹ।
ਠੀਕ ਆ।
ਠੀਕ ਆ, ਉਹ ਗਾਹਾਂ ਇਹ ਜਿਹੜੀ ਮਸਤਾਨੀ ਬੱਚੀ ਹੈ, ਇਹ ਉਹਦੀ ਹੈ ਗਾਹਾਂ।
ਠੀਕ ਆ ਬਾਈ।
ਬਾਪ ਇਹਦਾ ਭਾਰਤ ਰਤਨ ਹੋ ਗਿਆ।
ਭਾਰਤ ਰਤਨ ਹੋ
ਹਾਂ, ਇਹ ਵੀ ਦੋ ਦੰਦ ਹੋ ਗਈ। ਇਹਦੀ ਮਾਂ ਮਰ ਗਈ ਸੀ ਜਦੋਂ ਇਹ 2 ਮਹੀਨੇ ਦੀ ਸੀਗੀ।
ਅੱਛਾ, ਉਹ ਕਾਲੇ ਕਾਂਟੇ ਵਾਲੀ ਜਿਹੜੀ ਘੋੜੀ ਸੀ, ਉਹ ਠੀਕ ਹੈ ਵੀਰੇ।
ਇਹਦੀ ਮਾਂ, ਹਾਂ, ਇਹਦੀ ਮਾਂ। ਤੇ ਉਹ ਐਕਸਪਾਇਰ ਹੋ ਗਈ ਸੀਗੀ। ਉਹ ਕੀ ਹੋਇਆ ਦਰਅਸਲ ਨਾ, ਜਦੋਂ ਘੋੜੀ ਸੂਈ, ਉਹਦੀ ਨਾ ਪੈਰ ਮਤਲਬ ਲੈਦ ਵਾਲੇ ਪਾਸੇ 'ਚ ਹੀ ਆ ਗਿਆ ਸੀਗਾ।
ਅੱਛਾ, ਅੱਛਾ।
ਉਹ ਅੰਦਰੋਂ ਲੈਦ ਤੇ ਸੂਲ ਇੱਕ ਹੋ ਗਈ ਸੀ।
ਇੱਕ ਹੋ ਗਈ ਸੀ, ਅੱਛਾ।
ਉਹ ਫਿਰ ਉਦੋਂ ਬਾਅਦ ਟਾਂਕੇ ਟੂੰਕੇ ਲਾ ਕੇ ਠੀਕ ਤਾਂ ਹੋ ਗਈ ਸੀਗੀ, ਪਰ ਬਸ ਖੜੀ ਨੂੰ ਅਟੈਕ ਹੀ ਆ ਗਿਆ ਘੋੜੀ ਨੂੰ।
ਅੱਛਾ ਵੀਰੇ, ਠੀਕ ਹੈ, ਠੀਕ ਹੈ।
ਲਓ ਜੀ, ਜਾਨਵਰ ਤੁਹਾਨੂੰ ਦਿਖਾਇਆ, ਇਹਦੇ ਵਿੱਚ ਚਾਰ ਅਸੀਂ ਨੇ ਤੇ ਬਾਈ ਦੇ ਦਿਲ ਦੀਆਂ ਗੱਲਾਂ ਅਸੀਂ ਨਿਬੜੀਆਂ, ਕਿਉਂਕਿ ਕਈ ਵਾਰ ਬਾਈ ਬੰਦਾ ਦਿਲ 'ਚ ਬਹੁਤ ਕੁਝ ਦੱਬੀ ਬੈਠਾ ਹੁੰਦਾ।
ਬਿਲਕੁਲ।
ਤੇ ਮੇਰੀ ਵੀਡੀਓ 'ਚ ਖਾਸ ਕਰਕੇ ਬੰਦੇ ਖੁੱਲ੍ਹ ਕੇ ਬੋਲਦੇ ਹੁੰਦੇ ਆ।
ਨਹੀਂ, ਸਹੀ ਗੱਲ ਹੈ, ਦਿਲ 'ਚ ਕੋਈ ਗੱਲ ਰੱਖਣੀ ਚਾਹੀਦੀ ਜੋ ਵੀ ਗੱਲ ਕਰਨੀ ਸਿੱਧੀ ਬੰਦਾ
ਰੱਖਣੀ ਨਹੀਂ ਚਾਹੀਦੀ। ਬਾਈ ਕਈ ਬੰਦੇ ਨਾ ਸ਼ਰਮ ਸ਼ਰਮ 'ਚ ਕਹੀ ਯਾਰ ਘੋੜੀ, ਬਾਈ ਬਹੁਤ ਲੋਕਾਂ ਦਾ ਸ਼ੌਕ ਆ ਯਾਰ ਘੋੜਿਆਂ ਦਾ ਹੈਗਾ।
ਬਹੁਤ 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 ਸ਼ੌਂਕ ਹੈ ਜੀ।
ਤੇ ਅਜੇ ਘਰੇ ਘਰ ਦੇ ਮੰਨ ਜਾਂਦੇ ਨੇ ਕਦੇ, ਕਈ ਵਾਰ ਰਿਸ਼ਤੇਦਾਰ ਨਹੀਂ ਮੰਨਣ ਦਿੰਦੇ ਹੁੰਦੇ ਹਨਾ।
ਮੈਂ ਨਾ ਆਪਾਂ ਨੂੰ ਦੇਖ ਕੇ ਬਹੁਤ ਬੰਦੇ ਲੱਗੇ ਨੇ ਰੱਖਣ ਘੋੜੀਆਂ, ਬੰਦੇ ਰਖਾਈਆਂ ਵੀ ਬਹੁਤ ਨੇ ਯਾਰ, ਰੱਖੋ, ਵਧੀਆ ਕੰਮ ਆ, ਦੇਖੋ ਸਾਰਾ ਨਾ ਵਧੀਆ ਨਾਮ ਬਣਦਾ ਤੇ ਸਾਰਾ ਕੁਝ ਚੰਗਾ ਹੁੰਦਾ ਵਾ। ਬੰਦੇ ਉਹ ਕੋਈ ਉਹ ਜਿਨ੍ਹਾਂ ਨੇ ਆਪ ਨਹੀਂ ਕੁਝ ਕਰਨਾ ਹੁੰਦਾ ਨਾ, ਉਹ ਕਹੀ ਜਾਂਦੇ ਨੇ ਕੀ ਫਾਇਦਾ। ਉਹਨਾਂ ਨੂੰ ਕੋਈ ਕੰਮ 'ਚ ਲਾ ਦਿਓ, ਕੱਲਾ ਘੋੜਿਆਂ ਦਾ ਨਹੀਂ, ਉਹਨਾਂ ਨੂੰ ਕੋਈ ਕੰਮ 'ਚ ਲਾ, ਚਾਹੇ ਖੇਤੀ ਕਰਨ ਲਾ ਦਿਓ, ਉਹਨਾਂ ਨੇ ਤਾਂ ਕਹਿਣਾ ਕਿ ਖੇਤੀ 'ਚ ਕੁਛ ਨਹੀਂ ਬਚਦਾ ਹੈਗਾ। ਠੀਕ ਆ, ਉਹਨਾਂ ਨੂੰ ਹੋਰ ਕੋਈ ਬਿਜ਼ਨਸ ਖੋਲ੍ਹ ਕੇ ਉਹਨਾਂ ਨੂੰ ਤਾਂ ਨਹੀਂ ਕੁਛ ਬਚਦਾ, ਚਾਹੇ ਉਹਨਾਂ ਨੂੰ ਦੁਕਾਨ ਕਰ ਦੇ, ਉਹਨਾਂ ਨੂੰ ਉਹ ਵੀ ਨਹੀਂ ਚਲਾ ਹੋਣੀ ਹੈਗੀ।
ਉਹ ਨਹੀਂ ਚਲਾ ਹੋਣੀ।
ਠੀਕ ਨਹੀਂ ਹਾਂ, ਉਹ ਪਰ ਨਾ ਹੀ ਹੁੰਦੀ, ਉਹ ਕਿਸੇ 'ਚ ਕਾਮਯਾਬ ਹੋ ਹੀ ਨਹੀਂ ਸਕਦੇ।
ਉਹਨਾਂ ਨੇ ਨੰਨਾ ਹੀ ਮੂਹਰੇ ਰੱਖਣਾ। ਸਹੀ ਗੱਲ।
ਜਿਹੜਾ ਦੂਜੇ ਨੂੰ ਦੇਖ ਕੇ ਜਰਦਾ ਨਹੀਂ ਨਾ, ਉਹ ਬੰਦਾ ਆਪ ਕਦੇ ਕਾਮਯਾਬ ਨਹੀਂ ਹੋਊਗਾ।
ਨਹੀਂ ਹੁੰਦਾ।
ਤੇ ਜਿਹੜਾ ਬੰਦਾ ਨਹੀਂ ਸੋਚਦਾ ਹੈਗਾ ਕਿਸੇ ਬਾਰੇ ਕਿ ਆਪਦੀ ਚਾਲ ਚੱਲੀ ਜਾਵੇ ਆਪਦੇ ਕੰਮ ਤੱਕ ਮਤਲਬ ਰੱਖੇ, ਕਿਸੇ ਤੱਕ ਆਪਾਂ ਕੁਛ ਨਹੀਂ ਲੈਣਾ, ਤੇ ਉਹ ਬੰਦੇ ਦੀ ਰੱਬ ਵੀ ਸੁਣਦਾ ਵਾ।
ਆਪਦੇ ਕੰਮ ਤੱਕ ਮਤਲਬ।
ਤੇ ਫਿਰ ਬੰਦਾ ਹੌਲੀ ਹੌਲੀ ਆਪੇ ਬਾਂਹ ਫੜਨ ਵਾਲਾ ਤਾਂ ਉਹੀ ਆ, ਉਹਨੇ ਫੜਨੀ ਆ ਬਾਂਹ।
ਬਿਲਕੁਲ ਜੀ।
ਤੇ ਹਮੇਸ਼ਾ ਉਹਨੇ ਫੜ ਕੇ ਹੀ ਰੱਖਣੀ ਆ।
ਹਾਂ, ਸਹੀ ਗੱਲ।
ਛੱਡਣੀ, ਜਿੱਦਣ ਛੱਡਤੀ, ਉਦਣ ਤਾਂ ਫਿਰ ਆਪਾਂ ਇੱਥੇ ਰਹਿਣਾ ਹੀ ਨਹੀਂ ਹੈਗਾ।
ਹਾਂ, ਸਹੀ ਗੱਲ। ਲਓ ਜੀ, ਤੁਹਾਨੂੰ ਬਾਈ ਦੇ ਜਾਨਵਰ ਦਿਖਾ ਤੇ ਗੱਲਬਾਤ ਕਰਾਈ ਸ਼ੋਆਂ ਉੱਪਰ ਵੀ ਤੇ ਰਿਕਾਰਡ ਬਾਈ ਦਾ ਮੈਨੂੰ ਬੜੀ ਖੁਸ਼ੀ ਹੋਈ ਆ ਬਾਈ ਸਰਬਜੋਤ ਤੇਰਾ ਰਿਕਾਰਡ ਸੁਣ ਕੇ ਵੀ 1 ਤੋਂ ਲੈ ਕੇ 10 ਤੱਕ ਹਨਾ, ਇਹ ਰਿਕਾਰਡ ਮਹਾਰਾਜ ਤੇਰਾ ਬਰਕਰਾਰ ਰੱਖੇ। ਬਾਕੀ ਹੋਰ ਕੋਈ ਮਿਹਨਤ ਕਰੇ, ਤੈਨੂੰ ਪਤਾ ਰਿਕਾਰਡ ਬਣਦੇ ਆ ਤੇ ਰਿਕਾਰਡ ਟੁੱਟਦੇ ਆ ਹਨਾ।
ਹਾਂਜੀ, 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 ਬਿਲਕੁਲ ਜੀ।
ਠੀਕ ਆ ਬਾਈ, ਤੇ ਵੀਡੀਓ ਕਿਵੇਂ ਲੱਗੀ ਸਾਡੀ ਬਾਈ, ਬਾਈ ਦੀ ਗੱਲਬਾਤ ਕਿਵੇਂ ਲੱਗੀ, ਕਮੈਂਟਾਂ 'ਚ ਜ਼ਰੂਰ ਦੱਸਿਓ। ਕੋਈ ਗੱਲਬਾਤ ਹੋਈ, ਤੁਹਾਡਾ ਕੋਈ ਸਵਾਲ ਹੋਇਆ, ਕਮੈਂਟਾਂ 'ਚ ਜ਼ਰੂਰ ਲਿਖ ਦਿਓ। ਬਾਈ ਸਰਬਜੋਤ, ਬਹੁਤ ਬਹੁਤ ਧੰਨਵਾਦ ਬਾਈ।
Thank you ਜੀ, ਤੁਹਾਡਾ ਸਾਰੇ ਭਰਾਵਾਂ ਦਾ ਧੰਨਵਾਦ ਜੀ। ਸਤਿ ਸ਼੍ਰੀ ਅਕਾਲ।